ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਘਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰੂ ਭੇਟੋ, ਜਿਸ ਦੀਆਂ ਵਡਿਆਈਆਂ। ਕਹਿ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਜ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ, ਕਲਾ ਜਿਤ ਘਰ ਧਾਰੀਆ। ਪੰਜ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਧੁਰ ਕਰਮ ਪਾਇਆ ਤੁਧ ਜਿਨ ਕੋ, ਸੇ ਨਾਮ ਹਰਿ ਕੈ ਲਾਗੇ। ਕਹਿ ਨਾਨਕ ਤਾਂ ਸੁਖ ਹੋਆ, ਤਿਤ ਘਰ ਅਨਹਦ ਵਾਜੇ। ਸਾਚੀ ਲਿਵੈ ਬਿਨ ਦੇਹ ਨਿਮਾਣੀ, ਦੇਹ ਨਿਮਾਣੀ ਲਿਵੈ ਬਾਝੋਂ, ਕਿਆ ਕਰੇ ਵਿਚਾਰੀਆ। ਤੁਧ ਬਾਝ ਸਮਰੱਥ ਕੋਈ ਨਾਹੀ, ਕਿਰਪਾ ਕਰ ਬਨਵਾਰੀਆ। ਏਸ ਨੂੰ ਹੋਰ ਥਾਉ ਨਾਹੀ, ਸ਼ਬਦ ਲਾਗ ਸਵਾਰੀਆ। ਕਹਿ ਨਾਨਕ ਲਿਵੈ ਬਾਝੋਂ, ਕਿਆ ਕਰੇ ਵਿਚਾਰੀਆ। ਸਾਚਾ ਨਾਮ ਮੇਰਾ ਆਧਾਰੋ, ਚੌਥੀ ਪੌੜੀ ਦੀ ਵਿਚਾਰ ਅਸੀਂ ਕੱਲ੍ਹ ਕਰ ਚੁੱਕੇ ਹਾਂ। ਪੰਜਵੀਂ ਪੌੜੀ ਤੋਂ ਅੱਜ ਅੱਗੇ ਆਰੰਭ ਕਰਦੇ ਹਾਂ। ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ, ਕਲਾ ਜਿਤ ਘਰ ਧਾਰੀਆ। ਪੰਚ ਸ਼ਬਦ ਦੇ ਬਾਰੇ ਬਹੁਤ ਸਾਰੇ ਲੋਕ ਬੜੇ ਭੰਬਲ ਭੂਸੇ ਪਾਉਂਦੇ ਨੇ ਜੀ, ਅੰਦਰ ਢੋਲਕੀ ਵੱਜਦੀ ਹੈ ਜੀ, ਛੈਣੇ ਵੱਜਦੇ ਨੇ ਜੀ, ਬੀਨਾਂ ਵੱਜਦੀਆਂ ਜੀ। ਉਹ ਇਹ ਸਾਜ਼ ਗਿਣਨਾ ਸ਼ੁਰੂ ਹੋ ਜਾਂਦੇ ਪੰਜ ਸ਼ਬਦ ਜਿਹੜੇ ਅੰਦਰ ਵੱਜਦੇ ਨੇ। ਅਸਲ ਵਿੱਚ ਪੰਜ ਸ਼ਬਦ ਵਾਜੇ ਤੋਂ ਭਾਵ ਹੈ ਕਿ ਆਤਮ ਆਨੰਦ ਦੀ ਜਿਹੜੀ ਅਵਸਥਾ ਹੈ, ਜਦੋਂ ਇਨਸਾਨ ਉਸ ਸੱਚੇ ਗੁਰੂ ਦੇ ਸ਼ਬਦ ਵਿੱਚ ਸੁਰਤੀ ਜੋੜ ਕੇ ਅਕਾਲ ਪੁਰਖ ਵਾਹਿਗੁਰੂ ਨਾਲ ਇਕਮਿਕਤਾ ਪ੍ਰਾਪਤ ਕਰਦਾ ਹੈ, ਉਹਦੇ ਨਾਲ ਸਾਂਝ ਪਾਉਂਦਾ ਹੈ, ਉਹਦੀ ਆਤਮਿਕ ਆਨੰਦ ਇਤਨਾ, ਉਹ ਆਨੰਦ ਇਤਨਾ ਆਨੰਦਮਈ ਹੁੰਦਾ ਹੈ ਕਿ ਉਹਦੇ ਮਤਲਬ ਪੰਜ ਕਿਸਮ ਦੇ ਸਾਜ਼ ਵੱਜ ਕੇ ਜਿਹੜੀ ਖੂਬਸੂਰਤ ਧੁਨੀ ਅਸੀਂ ਬਾਹਰ ਮਹਿਸੂਸ ਕਰਦੇ ਹਾਂ ਔਰ ਆਨੰਦ ਮਹਿਸੂਸ ਕਰਦੇ ਹਾਂ, ਇਹਦੇ ਨਾਲੋਂ ਕਿਤੇ ਵੱਧ ਅੰਦਰ ਬੰਦਾ ਇਤਨਾ ਆਨੰਦ ਮਹਿਸੂਸ ਕਰਦਾ ਹੈ ਕਿ ਉਸਦੇ ਭਾਅ ਦੇ ਕਈ ਸਾਜ਼ ਵੱਜਦੇ ਨੇ, ਕਈ ਬਾਜੇ ਵੱਜਦੇ ਪਏ ਹਨ, ਕਈ ਰਾਗ ਨਾਦ ਹੋ ਰਹੇ ਹਨ। ਤੋ ਇਸ ਵਾਸਤੇ ਇਹ ਬਾਹਰਲੇ ਰਾਗਾਂ ਨਾਦਾਂ ਨੂੰ ਅੰਦਰ ਸੁਣਨ ਦਾ ਯਤਨ ਕਰੀ ਜਾਣਾ ਜਾਂ ਲੋਕਾਂ ਨੂੰ ਸਮਝਾਉਣਾ ਵੀ ਇਹ ਅੰਦਰ ਨਾਦ ਸੁਣੇ ਜਾਣਗੇ, ਇਹ ਕਿਸੇ ਨੂੰ ਭੁਲੇਖਾ ਪਾਉਣ ਵਾਲੀ ਗੱਲ ਹੈ। ਇਹ ਬਸ ਇਤਨੀ ਗੱਲ ਹੈ ਕਿ ਵਾਜੇ ਪੰਜ ਸ਼ਬਦ ਤਿਤ ਘਰ ਸੁਭਾਗੈ, ਉਹ ਹਿਰਦਾ ਘਰ ਭਾਗਾਂ ਵਾਲਾ ਹੈ, ਸੁਭਾਗਾ ਹੈ, ਜਿਸ ਹਿਰਦੇ ਵਿੱਚ ਇਹ ਆਨੰਦਮਈ ਅਵਸਥਾ ਪ੍ਰਬਲ ਹੋ ਕੇ ਖੁਸ਼ੀ ਦੇ ਮਾਹੌਲ ਵਿੱਚ ਨਾਨਕ ਭਗਤਾਂ ਸਦਾ ਵਿਗਾਸ ਸੁਣਿਆ ਦੁੱਖ ਪਾਪ ਕਾ ਨਾਸ ਵਾਲੀ ਅਵਸਥਾ ਤੇ ਪੁੱਜਦਾ ਹੈ, ਸਦਾ ਖਿੜਾਉ ਵਾਲੀ ਅਵਸਥਾ, ਜਿੱਥੇ ਕੋਈ ਗਮ ਚਿੰਤਾ ਝੋਰਾ ਨਹੀਂ ਹੁੰਦਾ, ਬੇਗਮਪੁਰਾ ਸ਼ਹਿਰ ਕੋ ਨਾਉ ਵਾਲੀ ਜਿਹੜੀ ਅਵਸਥਾ ਹੈ, ਉਸੇ ਨੂੰ ਵੀ ਪੰਜ ਸ਼ਬਦ ਵਾਲੀ ਅਵਸਥਾ ਕਿਹਾ ਹੈ। ਤੋ ਮਾਨੋ ਇਹ ਪੰਜ ਸ਼ਬਦ ਅੰਦਰ ਉਹ ਆਨੰਦਮਈ ਅਵਸਥਾ ਬਣਦੀ ਹੈ ਕਿ ਕਈ ਜਿਵੇਂ ਸਾਜ਼ ਵੱਜ ਕੇ, ਵਜਾ ਕੇ, ਸਾਜ਼ ਸੁਣ ਕੇ ਆਦਮੀ ਆਨੰਦ ਮਾਣਦਾ ਹੈ। ਘਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਘਰ ਧਾਰੀਐ। ਉਸ ਸੁਭਾਗੇ ਹਿਰਦੇ ਘਰ ਦੇ ਵਿੱਚ ਜਿੱਥੇ ਗੁਰੂ ਕੇ ਸ਼ਬਦ ਨੂੰ ਬੰਦਾ ਸੁਣਦਾ ਹੈ, ਰੱਬੀ ਰੂਹ ਨੂੰ ਪਛਾਣਦਾ ਹੈ, ਆਤਮਿਕ ਰੱਬੀ ਰੂਹ ਜਿਸ ਨੂੰ ਵੀ ਸ਼ਬਦ ਕਿਹਾ ਹੈ, ਜਿਸ ਨੂੰ ਨਾਮ ਵੀ ਕਿਹਾ ਹੈ, ਜਿਸ ਘਰ ਸੁਭਾਗੇ ਵਿੱਚ ਉਹ ਸ਼ਬਦ ਵੱਜਦਾ ਹੈ, ਬਸ ਉਸ ਸ਼ਬਦ ਨਾਲ ਸਾਂਝ ਪੈ ਜਾਂਦੀ ਹੈ।
ਕਲਾ ਜਿਤ ਕਰ ਧਾਰੀਆ, ਜਿਸ ਨੇ ਸਾਰੀ ਸ੍ਰਿਸ਼ਟੀ ਧਾਰਨ ਕਰਕੇ ਗਏ, ਉਸ ਹਿਰਦੇ ਵਿੱਚ ਪੂਰਨ ਆਨੰਦ ਬਣ ਜਾਂਦਾ ਹੈ। ਉਸ ਦੇ ਪੰਜੇ ਕਾਮਾਂ ਤੱਕ ਵੈਰੀ ਤੋਂ ਕਾਬੂ ਵਿੱਚ ਕਰ ਲੈਂਦਾ ਹੈ ਤੇ ਡਰਾਉਣ ਵਾਲਾ ਕਾਲ ਭਾਵ ਮੌਤ ਦਾ ਡਰ ਦੂਰ ਕਰ ਦਿੰਦਾ ਹੈ। ਉਹਦੇ ਵਿੱਚੋਂ ਜਿਸ ਬੰਦੇ ਦੇ ਅੰਦਰੋਂ ਮੌਤ ਦਾ ਡਰ ਵੀ ਦੂਰ ਹੋ, ਜਿਵੇਂ ਗੁਰੂ ਜੀ ਅੱਗੇ ਕਹਿੰਦੇ ਨੇ, ਪੰਜ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਇਹ ਅਵਸਥਾ ਐਸੀ ਹੈ ਕਿ ਇੱਥੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਇਨਸਾਨ ਨੂੰ ਮਤਲਬ ਗਲਤ ਪਾਸੇ ਨਹੀਂ ਜਾਣ ਦਿੰਦੇ। ਇਹ ਵਸ ਵਿੱਚ ਆ ਜਾਂਦੇ ਨੇ, ਕਾਬੂ ਵਿੱਚ ਆ ਜਾਂਦੇ ਨੇ। ਪੰਜ ਦੂਤ ਤੁਧ ਵਸ ਕੀਤੇ, ਵਸ ਕੀਤੇ। ਇੱਥੇ ਮਾਰਨ ਦੀ ਗੱਲ ਨਹੀਂ ਕੀਤੀ। ਕਈ ਲੋਕ ਕਹਿੰਦੇ ਨੇ ਜੀ ਪੰਜਾਂ ਵਿਕਾਰਾਂ ਨੂੰ ਮਾਰੋ, ਪੰਜਾਂ ਜਜ਼ਬਿਆਂ ਨੂੰ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੂੰ ਮਾਰੋ। ਮਾਰਨ ਨਹੀਂ ਹੁੰਦੇ। ਇਹ ਜੀਵਨ ਦੀ ਉਸਾਰੀ ਦੇ ਵਿੱਚ ਕਈ ਕਿਸਮ ਦੀ ਇਹਨਾਂ ਦੇ ਨਾਲ ਹੀ ਜੀਵਨ ਦੀ ਜਿਹੜੀ ਇਹ ਚਾਲ ਹੈ ਚੱਲਦੀ ਹੈ, ਦਰੁਸਤ ਚਾਲ ਚੱਲਦੀ ਹੈ ਤੇ ਸਮਾਜ ਵੀ ਇਹਨਾਂ ਦੇ ਰਾਹੀਂ ਕਾਇਮ ਹੁੰਦਾ ਹੈ। ਤੋ ਇਹਨਾਂ ਪੰਜਾਂ ਦੂਤਾਂ ਨੂੰ ਵਸ ਕਰਨਾ ਹੈ, ਇਹ ਇਨਸਾਨ ਕੋਲੋਂ ਕੁਬੁੱਧ ਵਾਲੇ ਕੰਮ ਨਾ ਕਰਾਉਣ। ਪੰਜ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਉਸ ਰੱਬੀ ਸ਼ਬਦ ਨੇ ਜਦੋਂ ਉਸ ਰੱਬੀ ਰੂਹ ਨੂੰ ਬੰਦੇ ਨੇ ਸਮਝ ਲਿਆ, ਰੱਬ ਨਾਲ ਸਾਂਝ ਪੈ ਗਈ, ਤੇ ਉਸ ਸਾਂਝ ਦੇ ਕਾਰਨ ਇਹ ਦੂਤ ਵਸ ਹੋ ਗਏ ਤੇ ਕਾਲ ਕੰਟਕ ਮੌਤ ਦਾ ਡਰ ਸਹਿ ਵੀ ਖਤਮ ਹੋ ਗਿਆ। ਇੰਨੀ ਉੱਚੀ ਆਤਮਿਕ ਅਵਸਥਾ, ਇਤਨੀ ਆਨੰਦਮਈ ਅਵਸਥਾ ਨੂੰ ਹੀ ਪੰਜ ਸ਼ਬਦ ਜਾਂ ਅਨਹਦ ਨਾਦ ਨਾਲ ਗੁਰੂ ਜੀ ਨੇ ਸਮਝਾਉਣ ਦਾ ਯਤਨ ਕੀਤਾ ਹੈ। ਅੰਤਰਮੁਖੀ ਸਫ਼ਰ ਦੇ ਜਿਹੜੇ ਆਨੰਦ ਹਨ, ਉਹਨਾਂ ਨੂੰ ਬਾਹਰਲੀ ਕਿਸੇ ਚੀਜ਼ ਨਾਲ ਉਪਮਾ ਨਹੀਂ ਦਿੱਤੀ ਜਾ ਸਕਦੀ। ਲੇਕਿਨ ਬਾਹਰ ਦੇ ਲੋਕਾਂ ਨੂੰ ਸਮਝਾਉਣ ਵਾਸਤੇ ਦ੍ਰਿਸ਼ਟਾਂਤ ਬਾਹਰਲੀ ਚੀਜ਼ਾਂ ਦੀ ਦੇ ਕੇ ਸਮਝਾਉਣ ਦਾ ਯਤਨ ਕਰਦਾ ਬੰਦਾ, ਪਰ ਅਸਲ ਵਿੱਚ ਇਹ ਆਨੰਦਮਈ ਅਵਸਥਾ ਕੈਸੀ ਹੈ, ਇਹ ਜਿਹੜਾ ਇਸ ਅਵਸਥਾ ਨੂੰ ਮਾਣੇ ਉਹੀ ਸਮਝ ਸਕਦਾ ਹੈ। ਬਿਆਨ ਕਰਨਾ ਬੜਾ ਮੁਸ਼ਕਿਲ ਹੈ। ਧੁਰ ਕਰਮ ਪਾਇਆ ਤੁਧ ਜਿਨ ਕੋ, ਧੁਰ ਤੋਂ ਹੀ ਜਿਨ੍ਹਾਂ ਦੇ ਕਰਮਾਂ ਵਿੱਚ ਪ੍ਰਭੂ ਨੇ ਮਿਹਰ ਕਰਕੇ ਇਹ ਨਾਮ ਦੀ ਦਾਤ ਪਾਈ ਹੁੰਦੀ ਹੈ, ਸ਼ਬਦ ਦੀ ਦਾਤ ਪਾਈ ਹੁੰਦੀ ਹੈ, ਸੇ ਨਾਮ ਹਰ ਕੈ ਲਾਗੇ, ਉਹ ਪਰਮਾਤਮਾ ਨਾਮ ਦੇ ਲੜ ਲੱਗਦੇ ਨੇ। ਉਹਨਾਂ ਨੂੰ ਰੱਬੀ ਨਾਮ, ਰੱਬੀ ਸਿਫਤ ਸਲਾਹ ਦੇ ਨਾਲ ਸੁਰਤੀ ਜੁੜਦੀ ਹੈ, ਜਿਨ੍ਹਾਂ ਦੇ ਧੁਰ ਕਰਮਾਂ ਤੋਂ ਹੀ ਪਰਮਾਤਮਾ ਦੀ ਮਿਹਰ ਨਜ਼ਰ ਕਰਮ ਹੋਈ ਹੁੰਦੀ ਹੈ। ਕਹੈ ਨਾਨਕ ਤਹਾਂ ਸੁਖ ਹੋਆ ਤਿਤ ਘਰ ਅਨਹਦ ਵਾਜੇ। ਉੱਥੇ ਸੁੱਖ ਹੁੰਦਾ ਹੈ, ਉਹ ਆਨੰਦਮਈ ਅਵਸਥਾ ਹੈ। ਜਿੱਥੇ ਕੋਈ ਕਿਸਮ ਦਾ ਦੁੱਖ ਵਿਆਪ ਰਿਹਾ ਹਿਰਦੇ ਦੇ ਵਿੱਚ ਜਾਂ ਤਨ ਦੇ ਵਿੱਚ, ਉੱਥੇ ਆਨੰਦ ਬਣਨਾ ਬੜਾ ਮੁਸ਼ਕਲ ਹੋ ਜਾਂਦਾ ਹੈ। ਪਰ ਜਦੋਂ ਕੋਈ ਦੁੱਖ ਕਲੇਸ਼ ਬੰਦਾ ਪਰਵਾਹ ਹੀ ਨਹੀਂ ਕਰਦਾ, ਦੁੱਖਾਂ ਨੂੰ ਦੁੱਖ ਕਰਕੇ ਜਾਣਦਾ ਹੀ ਨਹੀਂ, ਤੋ ਇਹ ਸੁਖਮਈ ਜਿਹੜੀ ਆਨੰਦਮਈ ਅਵਸਥਾ ਹੈ, ਇਹ ਉਹ ਅਵਸਥਾ ਹੈ। ਕਹੈ ਨਾਨਕ ਤਹਾਂ ਸੁਖ ਹੋਆ। ਫਿਰ ਉਸ ਅਵਸਥਾ ਵਿੱਚ ਇੱਥੇ ਇਸ ਨੂੰ ਤੇ ਸੁਖ ਹੋਆ ਪੜ੍ਹਦੇ ਹਾਂ, ਇਹ ਤੇ ਨਹੀਂ ਹੈ, ਇਹ ਤੱਤਾ ਹਾ ਕੰਨਾ ਬਿੰਦੀ ਦੀ ਆਵਾਜ਼ ਨਾਲ ਉਚਾਰਨ ਕਰਨਾ ਹੈ। ਤਹਾਂ, ਤਹਾਂ ਮਨੇ ਉੱਥੇ, ਤਹਾਂ, ਕਹਾਂ, ਜਹਾਂ। ਤੋ ਤੇ ਉਦੋਂ ਉਚਾਰਨ ਹੁੰਦਾ ਜਦੋਂ ਤੱਤੇ ਪਿੱਛੇ ਸਿਹਾਰੀ ਹੋਵੇ, ਤੇ ਤੱਤਾ ਸਿਹਾਰੀ ਹਾ ਫਿਰ ਹੈ ਤੇ, ਕੱਕਾ ਹਾ ਸਿਹਾਰੀ ਫਿਰ ਬਣਦਾ ਕੇਂ, ਜੱਜਾ ਹਾ ਸਿਹਾਰੀ ਤੇ ਬਣਦਾ ਜੇਂ। ਪਰ ਜਿੱਥੇ ਜੱਜਾ ਹਾ ਮੁਕਤਾ ਨੇ, ਤੱਤਾ ਹਾ ਮੁਕਤਾ ਨੇ, ਕੱਕਾ ਹਾ ਮੁਕਤਾ ਨੇ, ਉੱਥੇ ਜਹਾਂ, ਤਹਾਂ, ਕਹਾਂ ਉਚਾਰਨ ਜਿਹੜਾ ਹੈ ਇਹ ਬਣਦਾ ਕਿ ਇਹਦੇ ਮਤਲਬ ਹੁੰਦਾ ਜਿੱਥੇ, ਕਿੱਥੇ, ਤਿੱਥੇ।
ਥਾਂ ਦਾ ਜ਼ਿਕਰ ਹੁੰਦਾ ਹੈ। ਤੋ ਇਹ ਹੈ ਅਨਹਦ ਵਾਜੇ, ਅਨਹਦ ਨਾਦ, ਭਾਵ ਉਹ ਜਿਹੜਾ ਰੱਬੀ ਨਾਦ, ਰੱਬੀ ਆਤਮਿਕ ਰੂਹ ਇਕਸਾਰ ਲਗਾਤਾਰ ਸਾਰੇ ਸੰਸਾਰ ਵਿੱਚ ਆਪਣਾ ਹੋਂਦ ਕਾਇਮ ਕਰਕੇ ਬੈਠੀ ਹੋਈ ਹੈ, ਉਸ ਨੂੰ ਪਕੜ ਲਿਆ ਜਾਂਦਾ ਹੈ, ਉਸ ਨੂੰ ਸਮਝ ਲਿਆ ਜਾਂਦਾ ਹੈ। ਸੁਰਤੀ ਉਸ ਅਨਹਦ ਨਾਦ ਸ਼ਬਦ ਵਿੱਚ, ਨਾਮ ਵਿੱਚ ਜੁੜ ਜਾਂਦੀ ਹੈ। ਕਹੈ ਨਾਨਕ ਤਹਾਂ ਸੁਖ ਹੋਆ ਤਿਤ ਘਰ ਅਨਹਦ ਵਾਜੇ। ਉਸ ਹਿਰਦੇ ਵਿੱਚ ਭਾਵ ਅਨਹਦ ਨਾਦ ਵੱਜਦੇ ਨੇ, ਭਾਵ ਸੁਖ ਆਨੰਦ ਦੀ ਇੱਕ ਅਵਸਥਾ ਬਣ ਆਉਂਦੀ ਹੈ। ਇਸ ਲਈ ਬੜੀ ਸੱਚੀ ਲਿਵ ਦੀ ਲੋੜ ਹੈ। ਸੱਚੀ ਸੁਰਤੀ ਬਿਰਤੀ ਨਾਲ, ਹਿਰਦੇ ਨਾਲ ਇਸ ਰੱਬੀ ਸਿਫਤ ਸਲਾਹ ਵਿੱਚ ਜੁੜਿਆ ਜਾਏ, ਕਿਉਂਕਿ ਇਸ ਤੋਂ ਬਿਨਾਂ, ਸਾਚੀ ਲਿਵੈ ਬਿਨ ਦੇਹ ਨਿਮਾਣੀ, ਜਿੰਦ ਨਿਆਸਰੀ ਰਹਿ ਜਾਂਦੀ ਹੈ। ਰੱਬ ਨਾਲ ਲਿਵ ਨਾ ਹੋਵੇ ਤੇ ਜਿੰਦ ਸੰਸਾਰੀ ਮੋਹ ਵਿਕਾਰਾਂ ਵਿੱਚ, ਹਉਮੈ ਵਿੱਚ, ਦੂਜੇ ਭਾਵ ਵਿੱਚ ਖੱਚਤ ਹੋ ਕੇ, ਖਪ ਕੇ ਖਤਮ ਹੋ ਜਾਂਦੀ ਹੈ, ਰੁਲ ਜਾਂਦੀ ਹੈ ਜੀ। ਸਾਚੀ ਲਿਵੈ ਬਿਨ ਦੇਹ ਨਿਮਾਣੀ, ਦੇਹ ਨਿਮਾਣੀ ਲਿਵੈ ਬਾਝੋਂ ਕਿਆ ਕਰੇ ਵਿਚਾਰੀਆ। ਰੱਬੀ ਲਿਵ ਤੋਂ ਬਿਨਾਂ, ਨਾਮ ਨਾਲ ਲਿਵ ਲੱਗਣ ਤੋਂ ਬਿਨਾਂ, ਸਿਫਤ ਸਲਾਹ ਵਿੱਚ ਲਿਵ ਜੁੜਨ ਤੋਂ ਬਿਨਾਂ ਕਿਆ ਕਰੇ ਵਿਚਾਰੀ? ਇਹ ਵਿਚਾਰੀ ਕੀ ਕਰ ਸਕਦੀ ਹੈ? ਇਹਦੀ ਕੋਈ ਪਾਇਆ ਨਹੀਂ, ਨਾ ਵਿਕਾਰਾਂ ਨਾਲ ਲੜ ਕੇ ਪੂਰੀ ਪੈਂਦੀ ਹੈ, ਨਾ ਇਹ ਵਸ ਆਉਂਦੇ ਨੇ, ਨਾ ਲੋਭ ਲਾਲਚ ਮੁੱਕਦੇ ਨੇ, ਨਾ ਹਉਮੈ ਮੁੱਕਦੀ ਹੈ, ਨਾ ਦੂਜਾ ਭਾਵ ਅੰਦਰੋਂ ਖਤਮ ਹੁੰਦਾ ਹੈ। ਤੋ ਇਹ ਜਿੰਦ ਵਿਚਾਰੀ ਇਤਨੀ ਦੇਰੀ, ਜਿੰਨੀ ਦੇਰੀ ਇਹ ਨਾਮ ਦਾ ਆਸਰਾ ਨਾ ਲਵੇ, ਰੱਬੀ ਲਿਵ ਦਾ ਆਸਰਾ ਨਾ ਲਵੇ, ਇਹ ਵਿਚਾਰੀ ਕੁਝ ਕਰਨ ਯੋਗ ਨਹੀਂ ਹੈ, ਆਪਣਾ ਜੀਵਨ ਸਫਲ ਨਹੀਂ ਕਰ ਸਕਦੀ ਹੈ। ਤੁਧ ਬਾਝ ਸਮਰੱਥ ਕੋਈ ਨਾਹੀ, ਕਿਰਪਾ ਕਰ ਬਨਵਾਰੀਆ। ਔਰ ਇਹ ਇੱਕ ਖਿਆਲ ਕਰੋ ਕਿ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਜਜ਼ਬੇ ਤੇ ਕਾਬੂ ਪਾਉਣਾ, ਹਉਮੈ ਦਾ ਨਾਸ਼ ਹੋ ਜਾਣਾ ਅੰਦਰੋਂ, ਰੱਬ ਨਾਲ ਇਕਸੁਰਤਾ ਹੋ ਜਾਣੀ, ਦੂਜੇ ਭਾਵ ਤੋਂ ਮੁਕਤ ਹੋ ਜਾਣਾ, ਵਿਸ਼ੇ ਵਿਕਾਰ ਤੋਂ ਮੁਕਤ ਹੋ ਜਾਣਾ, ਇਸ ਦੇ ਲਈ ਕੋਈ ਹੋਰ ਥਾਂ ਨਹੀਂ। ਇਹ ਕਿਸੇ ਹਸਪਤਾਲ ਵਿੱਚ ਜਾ ਕੇ ਇਹਨਾਂ ਦਾ ਇਲਾਜ ਨਹੀਂ ਹੋ ਸਕਦਾ। ਕਿਸੇ ਸਾਧ ਸੰਤ ਦੇ ਚਰਨਾਂ 'ਚ ਜਾ ਕੇ ਇਹਦਾ ਕੋਈ ਇਲਾਜ ਨਹੀਂ ਹੈ, ਜਿਹੜੇ ਅੱਜ ਕੱਲ੍ਹ ਦੇ ਬਣੇ ਬੈਠੇ ਨੇ। ਇਹ ਉਸ ਪਰਮਾਤਮਾ ਦੇ ਨਾਮ ਤੋਂ ਬਿਨਾਂ, ਰੱਬੀ ਸਿਫਤ ਸਲਾਹ ਤੋਂ ਬਿਨਾਂ, ਸੱਚੀ ਲਿਵ ਤੋਂ ਬਿਨਾਂ, ਤੁਧ ਬਾਝ ਸਮਰੱਥ ਕੋਈ ਨਹੀਂ, ਕੋਈ ਹੋਰ ਸਮਰੱਥਾ ਨਹੀਂ ਰੱਖਦਾ, ਕਿਸੇ ਹੋਰ 'ਚ ਕੋਈ ਐਸੀ ਤਾਕਤ ਨਹੀਂ। ਇਸ ਲਈ ਹੇ ਪਰਮਾਤਮਾ, ਸ੍ਰਿਸ਼ਟੀ ਬਣਾਉਣ ਵਾਲਿਆ, ਤੂੰ ਹੀ ਕਿਰਪਾ ਕਰ ਬਨਵਾਰੀਆ। ਇਹ ਸ੍ਰਿਸ਼ਟੀ ਨੂੰ ਬਣਾਉਣ ਵਾਲਿਆ, ਇਹ ਤੂੰ ਹੀ ਕਿਰਪਾ ਕਰ ਕਿ ਤੂੰ ਮੇਰੀ ਇਹ ਐਸੀ ਅਵਸਥਾ ਬਣਾ ਦੇ ਸੱਚੀ ਲਿਵ ਵਾਲੀ, ਤੇ ਮੇਰੀ ਜਿੰਦ ਨਿਆਸਰੀ ਨਾ ਰਵੇ, ਮੇਰੀ ਜਿੰਦ ਨੂੰ ਤੇਰਾ ਆਸਰਾ ਹੋ ਜਾਏ। ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ ਵਾਲੀ ਗੱਲ ਬਣ ਆਵੇ ਕਿ ਤੇਰੇ ਨਾਮ ਦਾ ਮੈਨੂੰ ਆਧਾਰ ਆਸਰਾ ਹੋ ਜਾਵੇ। ਇਹ ਤੂੰ ਹੀ ਮਿਹਰ ਕਰ, ਤੇਰੀ ਕਿਰਪਾ ਤੋਂ ਬਿਨਾਂ ਨਹੀਂ। ਔਰ ਇੱਥੇ ਕਈ ਲੋਕ, ਇਹ ਕੋਈ ਆਪਸ਼ਨ ਨਹੀਂ ਹੈ ਕਿ ਕਿਸੇ ਦੀ ਮਰਜ਼ੀ ਕੋਈ ਨਾਮ ਜਪੇ, ਕਿਸੇ ਦੀ ਨਾ ਜਪੇ ਜੀ, ਮਰਜ਼ੀ ਹੈ ਲਿਵ ਲਾਓ ਨਾ ਲਾਓ ਜੀ, ਇਹ ਨਹੀਂ ਹੈ, ਆਪਸ਼ਨ ਕੋਈ ਨਹੀਂ ਹੈ, ਕਿਉਂਕਿ ਇਸ ਦੇ ਬਗੈਰ ਇਨਸਾਨੀ ਜੀਵਨ ਸਫਲ ਹੀ ਨਹੀਂ ਹੈ। ਹਿਊਮਨ ਲਾਈਫ ਜਿਹੜੀ ਹੈ, ਇਹ ਸਫਲ ਹੀ ਨਹੀਂ ਹੈ। ਜੋ ਇਸ ਜ਼ਿੰਦਗੀ ਦਾ ਮਕਸਦ ਹੈ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਤੇਰੀ ਬਰੀਆ, ਇਹ ਪੂਰੀ ਨਹੀਂ ਹੁੰਦੀ, ਇਹ ਨਹੀਂ ਪੂਰੀ ਹੁੰਦੀ। ਇਸ ਤਰ੍ਹਾਂ ਜ਼ਿੰਦਗੀ ਜੀ ਕੇ ਬੰਦਾ ਜਾਨਵਰਾਂ ਵਾਂਗ ਸੰਸਾਰ ਤੋਂ ਚਲਾ ਜਾਂਦਾ ਹੈ, ਪਰ ਉਹ ਆਪਣੇ ਆਤਮਿਕ ਉਸ ਉੱਚੇ ਦਰਜੇ ਤੇ ਜਿੱਥੇ ਵਾਜੇ ਪੰਜ ਸ਼ਬਦ, ਉਹ ਪੰਜ ਸ਼ਬਦ ਜਿੱਥੇ ਵੱਜਦੇ ਨੇ, ਅਨਹਦ ਨਾਦ ਨਾਲ ਜਦੋਂ ਬੰਦਾ ਜੁੜਦਾ ਹੈ, ਰੱਬੀ ਰੂਹ ਨਾਲ ਸੁਰਤੀ ਜੁੜਦੀ ਹੈ, ਆਤਮਾ ਪਰਮਾਤਮਾ ਇੱਕ ਹੁੰਦੀ ਹੈ, ਉਸ ਅਵਸਥਾ ਤੱਕ ਬੰਦਾ ਨਹੀਂ ਪੁੱਜ ਸਕਦਾ। ਇਸ ਦੇ ਲਈ ਹੋਰ ਕਿਤੇ ਥਾਂ ਹੀ ਕੋਈ ਨਹੀਂ ਹੈ। ਏਸ ਨਾਉ ਹੋਰ ਥਾਉ ਨਾਹੀ, ਸ਼ਬਦ ਲਾਗ ਸਵਾਰੀਆ। ਇਹ ਸ਼ਬਦ ਦੇ ਰਾਹੀਂ ਹੀ, ਸ਼ਬਦ ਦੇ ਲੜ ਲੱਗ ਕੇ ਹੀ ਇਹ ਮਨ ਆਤਮਾ ਸਵਾਰੇ ਜਾ ਸਕਦੇ ਨੇ, ਇਸ ਯੋਗ ਬਣਾਏ ਜਾ ਸਕਦੇ ਨੇ ਕਿ ਇਹਨਾਂ ਮਨਾਂ ਦੇ ਵਿੱਚ, ਇਸ ਹਿਰਦੇ ਦੇ ਵਿੱਚ ਉਸ ਰੱਬੀ ਜੋਤ ਦੀ ਸਮਝ ਆ ਜਾਏ, ਆਪਣਾ ਸਰੂਪ ਪਛਾਣਿਆ ਜਾਏ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਆਪਣੇ ਮੂਲ ਦੀ ਪਹਿਚਾਨ ਆ ਜਾਏ। ਇਹ ਇੱਕੋ ਹੀ ਤਰੀਕਾ ਹੈ, ਉਹ ਹੈ ਸ਼ਬਦ ਲਾਗ ਸਵਾਰੀਆ। ਇੱਥੇ ਆਪਣਾ ਆਪ ਸਵਾਰਨੀ, ਆਪ ਸਵਾਰੇ ਮੈਂ ਮਿਲੇ, ਮੈਂ ਮਿਲਿਆ ਸੁਖ ਹੋਏ ਵਾਲੀ ਅਵਸਥਾ ਇਹ ਤਾਂ ਹੀ ਮਾਣੀ ਜਾ ਸਕਦੀ ਹੈ। ਕਹੈ ਨਾਨਕ ਲਿਵੈ ਬਾਝੋਂ ਕਿਆ ਕਰੇ ਵਿਚਾਰੀਆ। ਨਾਨਕ ਆਖਦਾ ਹੈ, ਸੱਚੀ ਲਿਵ ਤੋਂ ਬਿਨਾਂ ਇਹ ਜਿੰਦ ਵਿਚਾਰੀ ਕੁਝ ਕਰਨ ਦੇ ਯੋਗ ਨਹੀਂ। ਇਹ ਇੰਨੀ ਸਮਰੱਥਾ ਵਾਲੀ ਨਹੀਂ ਹੈ ਕਿ ਕਿਉਂਕਿ ਇਹ ਜਜ਼ਬੇ ਵੀ ਕੁਦਰਤ ਨੇ ਪੈਦਾ ਕੀਤੇ ਨੇ, ਰੱਬੀ ਹੁਕਮ ਵਿੱਚ ਹੀ ਇਹ ਜਜ਼ਬੇ ਨੇ, ਕਾਮ ਕ੍ਰੋਧ ਲੋਭ ਮੋਹ ਹੰਕਾਰ, ਸੰਸਾਰੀ ਮੋਹ ਮਾਇਆ ਹਉਮੈ ਆਦਿ, ਇਹ ਵੀ ਰੱਬੀ ਹੁਕਮ ਵਿੱਚ ਹੀ ਸਾਰੀ ਖੇਡ ਹੈ। ਤੇ ਉਸ ਨਾਲ ਇਹ ਨਿਮਾਣੀ ਜਿੰਦ ਸੱਚੀ ਲਿਵ ਤੋਂ ਬਿਨਾਂ, ਰੱਬੀ ਨਾਮ ਤੋਂ ਬਿਨਾਂ, ਸ਼ਬਦ ਨਾਲ ਸੁਰਤੀ ਇੱਕ ਮਿੱਕ ਹੋਣ ਤੋਂ ਬਿਨਾਂ ਉਹਦੇ ਨਾਲ ਲੜ ਕੇ ਇਹਨਾਂ ਤੋਂ ਜਿੱਤ ਪ੍ਰਾਪਤ ਨਹੀਂ ਕਰ ਸਕਦੀ। ਕਹਿਣ ਨੂੰ ਭਾਵੇਂ ਗੁਰਬਾਣੀ ਮਨ ਜੀਤੈ ਜਗ ਜੀਤ, ਜਗ ਜਿੱਤਿਆ ਜਾਂਦਾ ਹੈ, ਪਰ ਮਨ ਜਿੱਤਣਾ ਬੜਾ ਮੁਸ਼ਕਲ ਹੈ। ਇਹ ਸੱਚੀ ਲਿਵ ਤੋਂ ਬਿਨਾਂ, ਨਾਮ ਤੋਂ ਬਿਨਾਂ ਇਹ ਨਹੀਂ ਹੋ ਸਕਦਾ, ਇਹ ਜਿੱਤ ਪ੍ਰਾਪਤ ਨਹੀਂ ਹੋ ਸਕਦੀ। ਬੰਦਾ ਵਿਸ਼ੇ ਵਿਕਾਰ ਦੇ ਢੇਰ ਚੜ੍ਹ ਕੇ ਆਪਣਾ ਜੀਵਨ ਖੁਆਰ ਲੈਂਦਾ ਹੈ। ਸਿੱਖੀ ਦੇ ਜਿਹੜੇ ਉੱਚਾ ਆਸ਼ਾ ਹੈ, ਉਸ ਆਸ਼ੇ ਤੋਂ ਬੰਦਾ ਥਿੜਕ ਜਾਂਦਾ ਹੈ। ਤੋ ਇਹਦੇ ਵਾਸਤੇ ਇੱਕੋ ਹੀ ਸਾਧਨ ਹੈ, ਹੋਰ ਕੋਈ ਸਰੀਰ ਨੂੰ ਕਸ਼ਟ ਦੇਣੇ, ਤਪ ਸਾਧਨੇ, ਇੰਦਰੀਆਂ ਵਸ ਕਰਨ ਵਾਸਤੇ ਵੱਖ-ਵੱਖ ਕਿਸਮ ਦੇ ਦਾਰੂ ਟੂਣੇ ਤਵੀਤ ਕਰੀ ਜਾਣੇ, ਕੋਈ ਚੀਜ਼ ਕੰਮ ਨਹੀਂ ਆਉਂਦੀ। ਬਸ ਇੱਕੋ ਹੀ ਪਰਮਾਤਮਾ ਦਾ ਨਾਮ, ਰੱਬੀ ਸ਼ਬਦ, ਰੱਬੀ ਸਿਫਤ ਸਲਾਹ, ਇਹਦੇ ਨਾਲ ਹੀ ਲਿਵ ਜੋੜਨੀ ਸਭ ਤੋਂ ਵੱਡਾ ਸਾਧਨ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।